ਤ੍ਰਿਪਤੀ ਦਾਸ ਕਿਲੇ ਜੀ ਨੂੰ ਲੱਭ ਅਨੂਦੋ ਟਰੈਕਟਰ ਦੀ ਬਨਾਮ ਆ ਜਿਹੜਾ ਸਾਡੇ ਮਗਰ ਟਰੈਕਟਰ ਤੁਸੀਂ ਦੇਖੀ ਜਾਂਦੇ ਆ ਇਹ ਕੰਮ ਕਰਵਾਈ ਜਾਂਦਾ ਕਿਸਾਨ ਅੱਜ 20 ਦਸੰਬਰ ਹੋ ਗਿਆ ਜਿਹੜੀ ਸਰਕਾਰ ਤੇ ਜਿਹੜਾ ਮਹਿਕਮਾ ਕਹਿੰਦਾ ਸੀ ਕਹੀ ਕੁਝ ਜ਼ਿੰਮੇਵਾਰਾਂ ਨੇ 10 ਦਸੰਬਰ ਨੂੰ ਆਇਆ ਸੀ ਜਿਹੜਾ ਮਹਿਕਮਾ ਕਹਿੰਦਾ ਸੀ ਵੀ ਪੰਡਾ ਸਤਨਾਂ ਚ ਸੁੰਢੀ ਸੋਨ ਵਾਸਤੇ ਚ ਜਾਵੜੂਗੀ ਅੱਜ 20 ਦਸੰਬਰ ਹੋ ਗਿਆ ਤੇ ਅੱਜ ਵੀ ਇਹ ਕਿਸਾਨ ਕਾਰਤਵਾਈ ਜਾਂਦਾ ਹੈ ਇਹਦੇ ਕੰਮ ਕਈ ਥਰ ਵਿਖਾ ਦਿਓ ਟਰੈਕਟਰ ਦਿਖਾ ਦਿਓ ਮਗਰ ਪਰਾਲੀ ਵਿਖਾ ਦਿਓ ਵੀ ਕਿਸਾਨ ਦੀ ਮਜਬੂਰੀ ਬਣ ਗਈ ਕਣਕ ਵਾਉਣ ਦੀ ਨਾ ਤਾਂ ਕੋਈ ਸਰਕਾਰ ਸਾਰ ਲੈਂਦੀ ਆ ਨਾ ਕੋਈ ਮਹਿਕਮਾ ਸਾਰ ਲੈਂਦਾ ਹੈ ਅੱਜ ਉਹ ਕਿਸਾਨ ਜਿਹਦੀ 10 ਕਿੱਲੇ ਠੇਕੇ ਤੇ ਜ਼ਮੀਨ ਆ 10 ਕਿੱਲੇ ਜ਼ਮੀਨ ਉਹ ਵਹੀ ਜਾਂਦਾ ਤੇ ਰੋਣ ਵਰਗਾ ਹੋਇਆ ਵਾ ਨਾ ਉਹਦੇ ਘਰੇ ਕਣਕਾ ਨਾ ਉਹਦੇ ਕੋਲੇ ਬੀਜ ਆ ਨਾ ਰੇ ਹੈ ਨਾ ਉਹਦੇ ਕੋਲੇ ਇਨਾ ਪੈਸਾ ਵੀ ਉਹ ਦੁਬਾਰਾ ਕੋਈ ਹੋਰ ਹੀ ਜੈਂਸ ਲਾ ਲੇ ਤੇ ਅੱਜ ਉਹ ਮਜਬੂਰ ਹੋ ਕੇ ਕਣਕ ਵਾਈ ਜਾਂਦਾ ਗੁਰਵਿੰਦਰ ਸਿੰਘ ਇਹਦਾ ਨਾਂ ਹੈ ਸਰਪ ਪ੍ਰੀਤਮ ਸਿੰਘ ਹੈ ਸੁਖਾਨੰਦ ਪਿੰਡ ਹੈ ਤਸੀਲ ਵਗਾਪਰਾਣਾ ਹੈ ਅੱਜ ਕਿਸੇ ਮਹਿਕਮੇ ਨੇ ਇਹਦੀ ਸਾਰ ਨਹੀਂ ਲਈ ਬਥੇਰੇ ਆਣੇ ਨੇ ਫੋਨ ਲਾਏ ਕਿਸੇ ਅਫਸਰ ਨੇ ਆ ਕੇ ਸਾਰ ਨਹੀਂ ਲਈ ਜਿਹੜਾ ਸਰਕਾਰ ਆ ਕੇ ਇਹਦੇ ਤੇ ਪਰਚੇ ਪਾਉਂਦੀ ਸੀ ਪਰਾਲੀ ਵਿੱਚ ਨਾ ਵਾਉਣ ਦੇ ਵੀ ਜੇ ਪਰਾਲੀ ਵਹਿਗਾ ਪਰਚੇ ਪਾਉਣਗੇ ਅੱਜ ਕਿਸੇ ਮਹਿਕਮੇ ਨੇ ਇਹਦੀ ਸਾਰ ਨਹੀਂ ਲਈ ਤੇ ਜੇ ਪਰਤੇ ਪਾਉਂਦੀ ਸੀ ਉਦੋਂ ਸਰਕਾਰ ਤੇ ਅੱਜ ਇਹ ਤੇ ਪਰਚਾ ਪਾਵੇ ਇਹ ਤੇ ਸਾਰੇ ਪਰਿਵਾਰ ਤੇ ਪਰਚਾ ਪਾ ਦੇਵੇ ਸਰਕਾਰ ਕਿਉਂਕਿ ਜੇ ਬੱਚਿਆਂ ਤੋਂ ਲੈ ਕੇ ਸਾਰੇ ਤੱਕ ਜੇ ਨਾਂ ਪਰਚਾ ਪਾਇਆ ਤੇ ਖਾਊਗੀ ਘਰ ਤੋਂ ਘਾਟੇ ਜੇਲ੍ਹ 'ਚ ਸਾਰਾ ਪਰਿਵਾਰ ਬੈਠੇ ਰੋਟੀਆਂ ਤਾਂ ਖਾਈ ਜਾਣਗੇ ਸਰਕਾਰੀ ਅੱਜ ਹੁਣ ਇਹਨੂੰ ਦੇਣੇ ਲੈਣੇ ਵਾਲੇ ਵੀ ਤੰਗ ਕਰਨਗੇ ਰੁਪਈਆ ਕੋਲੇ ਨਹੀਂ ਮੂਹਰੇ ਠੇਕਾ ਭਰਨਾ ਠੇਕੇ ਦੇ ਜ਼ਮੀਨ ਐ ਆਹ ਹਾਲਾਤ ਕਿਸਾਨ ਦੇ ਹੋਏ ਹੋਏ ਆ ਤੁਸੀਂ ਇਹਦੇ ਮੂੰਹੋਂ ਵੀ ਸੁਣ ਲਓ ਵੀ ਇਹਨੇ ਕਈ ਦਿਨ ਹੋ ਗਏ ਕੋਈ ਮਹਿਕਾ ਜਿਹੜਾ ਕਹਿੰਦਾ ਸੁਣਵਾਸਤਾ 'ਚ ਸੁੰਢੀ ਝਾੜੂ ਸੁੰਢੀ ਦਾ ਸੋਨ ਵਸਤਾ ਚ ਨਹੀਂ ਗਈ ਪਰ ਆਹ ਕਿਸਾਨ ਸੋਨ ਵਸਤਾ ਚ ਜਾਵੜਿਆ ਅੱਜ ਦੇਖ ਲੋ ਇਹਦੀ ਹਾਲਾਤ ਆਹ ਖੜਾ ਸੋਨ ਵਸਤਾ ਦੇ ਵਿੱਚ ਕਿਸਾਨ ਹੋਇਆ ਤੁਸੀਂ ਇਹ ਤੋਂ ਵੀ ਪੁੱਛ ਸਕਦੇ ਆਂ ਹਾਂ ਜੀ ਕੱਲ ਵੀ ਜੀ ਮੈਂ ਫੋਨ ਲਾਇਆ ਸੀਗਾ ਜੀ ਆਪਣੇ ਖੇਤੀਬਾੜੀ ਵਿਭਾਗ ਨੂੰ ਵੀ ਆ ਕੇ ਜੀ ਮੈਂ ਵਾਹਣ ਵਾਉਣਾ ਤੇ ਆ ਕੇ ਮੇਰੇ ਫਸਲ ਵੇਖ ਜੋ ਵੀ ਤੁਸੀਂ ਫਿਰ ਕਹੋਗੇ ਵੀ ਵਾਹਣ ਵਾਉਂਦਾ ਸਾਨੂੰ ਦੱਸਿਆ ਨਹੀਂਗਾ ਕਿਹ ਜੀ ਫਸਲ ਆ ਕਿਵੇਂ ਆ ਕਿੰਨਾ ਕ ਨੁਕਸਾਨ ਆ ਤੇ ਕੋਈ ਨਹੀਂ ਆਇਆ ਜੀ ਅੱਜ ਜਿਹੜੇ ਕਹਿੰਦੇ ਸੀ ਆਹ ਸਪਰੇਅ ਕਰ ਲੋ ਆਹ ਸਪੈਰੀਮੈਂਟ ਕਰ ਲੋ ਆਹ ਕਰ ਲੋ ਇਹਨੇ ਘੱਟ ਤੋਂ ਘੱਟ ਕੋਈ ਵੀ ਕਸਰ ਨਹੀਂ ਛੱਡੀ ਅੱਜ ਤੱਕ ਜਿੰਨਾਂ ਵੀ ਤੋਂ ਪਹਿਲਾਂ ਵੀ ਮੈਂ ਪਾਤੀ ਮੋੜ ਕੇ ਉੱਤੇ ਵੀ ਕਰਤੀ ਤੇ ਕੋਈ ਅਸਰ ਨਹੀਂ ਹੋਇਆ ਸੁੰਡੀ ਨੂੰ ਜਿਹੜੇ ਖੇਤੀ ਰਾਵਾਂ ਦੀ ਪਾਣੀ ਲੱਗੇ ਤੋਂ ਬਾਅਦ ਜ਼ਿਆਦਾ ਹੀ ਹੋ ਗਈ ਸੁੰਡੀ ਮੋੜ ਕੇ ਜਿਹੜੇ ਕਾਗਦਾਂ ਚ ਖੇਤੀ ਕਰਦੇ ਆ ਵੀ ਆਹ ਸਪਰੇਅ ਕਰ ਲੋ ਆਹ ਜ਼ਮੀਨ ਜ਼ੀਰੋ ਲੈਵਲ ਦਾ ਗਰਾਊਂਡ ਵੇਖੋ ਆਗੇ ਅੱਜ ਵੀ ਪ੍ਰਾਲੀ ਵੇਖ ਲਓ ਵਿਖਾ ਦੀ ਪ੍ਰਾਲੀ ਵੀ ਦੋ ਤਿੰਨ ਦਾਰੀ ਤੌਂਆਂ ਮਾਰ ਗਈ ਕੋਈ ਪ੍ਰਾਲੀ ਵੇਖ ਲੋ ਫੇਰ ਲਾਉਣਾ ਫੇਰ ਵੀ ਪ੍ਰਾਲੀ ਵੇਖ ਲਓ ਤੁਸੀਂ ਕਿੰਨੀ ਪਈ ਆ ਇੱਧਰ ਵੇਖ ਲੋ ਕਿੰਨੇ ਪ੍ਰਾਲੀ ਆ ਦੱਸੋ ਇਹ ਜਿਹੜਾ ਮਹਿਕਮਾ ਤੇ ਸਰਕਾਰ ਮੰਨੀ ਨਹੀਂ ਰਹੀ ਵੀ ਇਹ ਪ੍ਰਾਲੀ ਨਾਲ ਸੁੰਢੀ ਬਣੀ ਐ ਉਹਨਾਂ ਨੂੰ ਮਜਬੂਰ ਵੇਖਣਾ ਚਾਹੀਦਾ ਕਿ ਵੀ ਇਹ ਪ੍ਰਾਲੀ ਨਾ ਬਣੀ ਐ ਕਿਵੇਂ ਬਣੀ ਐ ਜਿਹੜੀ ਕਹਿੰਦੀ ਵੀ ਇਹ ਟੈਂਪਰੇਚਰ ਨਾਲ ਗਰਮੀ ਨਾਲ ਬਣੀ ਐ ਗਰਮੀ ਨਾਲ ਹੀ ਬਣੀ ਐ ਪ੍ਰਾਲੀ ਨਾ ਬਣੀ ਐ ਜ਼ਿੰਮੇਵਾਰਾਂ ਤੋਂ ਆਗੇ ਪੁੱਛੋ ਪ੍ਰਾਲੀ ਨਾ ਬਣੀ ਐ ਕਾਗਜ਼ ਨਾ ਬਣੀ ਐ ਕਾਗਜ਼ ਨਾਲ ਚਾ ਪੁੱਛੋ ਆਗੇ ਹੌਣ ਤਾਂ ਇਹ ਕੋ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੁਣ ਤਾਂ ਸੁੰਡੀ ਇਹ ਮਰਨੀ ਚਾਹੀਦੀ ਸੀ ਤੇ ਕਿਉਂ ਨਹੀਂ ਮਰੀ ਹੈਗੀ ਤੇ ਹੁਣ ਜ਼ਿੰਮੇਦਾਰ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ ਸਰਕਾਰ ਨੂੰ ਮੈਂ ਤਾਂ ਪਹਿਲਾਂ ਵੀ ਬਾਈ ਰੇ ਜਦੋਂ ਲਈ ਮੇਰੀ ਇੱਕ ਕਿੱਲੇ ਦੀ ਕਾਪੀ ਆ ਇੱਕ ਗੱਟਾ ਮੈਨੂੰ ਮਿਲਣਾ ਸੀਗਾ ਸੈਟੀ ਚ ਉਹ ਵੀ ਨਹੀਂ ਮਿਲਿਆ ਤੇ ਰੇ ਮੈਂ ਉਹ ਲੈ ਕੇ ਆਇਆ ਜਿਹੜੀ ਸਾਰੀ ਮੁੱਲ ਉਹਦੇ ਨਾਲ ਮੈਨੂੰ 40 ਸ਼ੀਸ਼ੀਆਂ ਜਨਕ ਠੇਕੇ ਦੇ ਵਾਹਣਾ ਮੇਰੇ ਕੋਲੇ 40 ਸ਼ੀਸ਼ੀਆਂ ਮੈਨੂੰ ਨੈਨੋ ਦੀਆਂ ਦੇਤੀਆਂ ਚੰਦਾ ਟੈਸ ਸੁਣਾਤਾ ਹਾਂ 20 ਮੈਂ ਡੀਏਪ ਲਗਾਏ 40 ਹੋ ਮਿਲ ਗਈਆਂ ਮੈਨੂੰ ਨਾਲ ਉਹਵੇਂ ਪੰਜਾਂ ਮੇਰੀਆਂ ਹਜੇ ਤੇ ਹਾਂ ਹੁਣ ਫੇਰ ਮੈਂ ਡੀਪੀ ਲੈ ਕੇ ਆਉਣੀ ਆ ਬੀ ਲੈ ਕੇ ਆਉਣਾ ਪਹਿਲਾਂ ਵੀ ਇਹ ਚ ਲਿਆ ਕੇ ਮੈਂ ਮੁੱਲ ਦਾ ਪਾਇਆ ਸੀਗਾ ਉਧਰਲੇ ਬਾਹਣ ਚ ਵੀ ਆਹ ਚਲ ਮੈਂ ਘਰੋਂ ਪਾਤਾ ਸੀਗਾ ਜਿਹੜੇ ਕਾਗਜ਼ਾਂ ਚ ਖੇਤੀ ਕਰਦੇ ਆ ਲੱਖ ਲੱਖ ਡੂਡੂਡ ਲੱਖ ਰੁਪਈਆ ਤਨਖਾਹ ਹੈ ਖੇਤੀਬਾੜੀ ਵਿਭਾਗ ਦੇ ਅਫਸਰਾਂ ਦੀ ਉਹ ਆ ਕਿਸਾਨ ਦੀ ਗੱਲ ਸੁਣ ਲੈਣ ਵੀ 1 ਕਿੱਲੇ ਦੀ ਸਿਰਫ 1 ਕਿੱਲੇ ਦੀ ਕਾਪੀ ਹੈ ਇੱਕੋ ਬੋਰੀ ਯੂਰ ਡੀਪੀ ਦੀ ਮਿਲ ਨਹੀਂ ਸੀ ਉਹ ਵੀ ਨਹੀਂ ਮਿਲੀ ਤੇ ਅੱਜ ਦੁਬਾਰਾ ਕਣ ਕਿਹੜੇ ਵੇਚਣੀਆਂ ਬੀਜੂ ਕਾਦੇ ਨਾਲ ਯੂਰਗਾ ਦੀ ਸ਼ਾਂਟ ਹੈ ਡੀਏਪੀ ਮਿਲ ਨਹੀਂ ਰਹੀ ਐ ਫਸਾਣਾ ਲੋਕ ਤਾਂ ਹੋਰ ਕੀ ਕਰੂਗਾ ਇਹਦਾ ਪਰਿਵਾਰ ਫਸਾਣਾ ਲੋ ਅੱਜ ਜਿਹੜੇ ਕਿ ਆ ਐਮਸੀ ਦੀਆਂ ਵੋਟਾਂ ਇੰਨਾ ਆ ਜਿਮਣੀ ਚੋਣਾਂ ਇੰਨਾ ਸਰਕਾਰਾਂ ਉਧਰ ਜ਼ੋਰ ਲਾਉਂਦੀਆਂ ਇਹ ਕਿਸਾਨਾਂ ਨੇ ਵੀ ਜ਼ੋਰ ਲਾ ਲੈਣਾ ਅੱਜ ਕਿਸਾਨ ਵਿਚਾਰਾ ਰੋਣਾ ਕਾ ਹੋਇਆ ਖੜਾ ਘਰੇ ਪਰਿਵਾਰ ਦਾ ਬੁਰਾ ਹਾਲ ਹੈ ਕੀਦਾ ਜੱਤ ਕਰਦਾ ਮੈਂ ਪੜੀ ਪੜਾਈ ਫਸਲ ਵਾਦਿਆਂ ਅੱਜ ਆ ਹਾਲਾਤ ਆ ਕਿਸਾਨ ਦੇ